PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਅੱਜ ਪਿੰਡ ਤਲਵੰਡੀ ਫੱਤੂ ਵਿਖੇ ਪੁੱਜੇ ਹਾਂ, ਜਿੱਥੇ ਸਭ ਤੋਂ ਵੱਡੀ ਸਮੱਸਿਆ ਹੈ ਕਿ 2-3 ਦਿਨ ਤੋਂ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ ਭੂਤਾਂ ਪ੍ਰੇਤਾਂ ਦੀ, ਜਿਹਦੇ ਕਿ ਸਾਨੂੰ ਵੀ ਬਹੁਤ ਜ਼ਿਆਦਾ ਫੋਨ ਆ ਚੁੱਕੇ ਆ ਸਾਡੇ ਵੀ ਤੁਸੀਂ ਇਹ ਸਾਨੂੰ ਸਪਸ਼ਟ ਕਰੋ ਕਿ ਇਹ ਵਾਕਈ ਭੂਤ ਪ੍ਰੇਤ ਆਏ ਆ ਕਿਤੇ ਕਿ ਨਹੀਂ। ਸੋ ਅਸੀਂ ਕਈ ਪਾਸੇ ਸਾਰੇ ਪੱਤਰਕਾਰਾਂ ਨੂੰ, ਅਸੀਂ ਆਪਣੇ ਪੱਤਰਕਾਰਾਂ ਦੇ ਰਾਹੀਂ ਸਾਰੇ ਪਾਸਿਓਂ ਅਸੀਂ ਇਨਫੋਰਮੇਸ਼ਨ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੱਲ੍ਹ ਦੇ ਅਸੀਂ ਇਸ ਖਬਰ ਦੇ ਮਗਰ ਪਏ ਹੋਏ ਹਾਂ। ਕੋਈ ਤਾਂ ਪਿੰਡ ਮੱਲਾ ਬੇਦੀਆਂ ਦਾ, ਬਲਾਕ ਕੌੜ ਦੇ ਵਿੱਚ ਮੱਲਾ ਬੇਦੀਆਂ ਪੈ ਜਾਂਦਾ ਪਿੰਡ, ਉਹਦਾ ਨਾਂ ਲੈ ਰਿਹਾ, ਕੋਈ ਗੜ੍ਹਸ਼ੰਕਰ ਏਰੀਆ ਦਾ ਨਾਂ ਰਿਹਾ, ਗੜ੍ਹਸ਼ੰਕਰ ਵਾਲੇ ਇੱਧਰਲਾ ਜ਼ਿਕਰ ਕਰ ਰਹੇ ਆ, ਇੱਧਰ ਵਾਲੇ ਗੜ੍ਹਸ਼ੰਕਰ ਵੱਲ ਦਾ ਜ਼ਿਕਰ ਕਰ ਰਹੇ ਆ। ਜਿਹੜੀ ਮਤਲਬ ਲੋਕ ਸਸਪੈਂਸ ਵਿੱਚ ਆ, ਲੋਕ ਡਰੇ ਹੋਏ ਆ ਕਿ ਮਤਲਬ ਇਹ ਹੋ ਕੀ ਰਿਹਾ। ਸੋ ਅਸੀਂ ਇਹ ਸਪਸ਼ਟ ਕਰਨ ਲਈ ਅਸੀਂ ਤੁਹਾਨੂੰ ਤਰਕਸ਼ੀਲ ਦੇ ਜਿਹੜੇ ਅਹੁਦੇਦਾਰ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਇਸ ਵੇਲੇ ਸਭ ਤੋਂ ਵੱਧ ਜਿਹੜਾ ਪਿੰਡ ਦਾ ਨਾਂ ਲਿਆ ਜਾ ਰਿਹਾ, ਉਹ ਤਲਵੰਡੀ ਫੱਤੂ ਦਾ ਲਿਆ ਜਾ ਰਿਹਾ ਕਿ ਤਲਵੰਡੀ ਫੱਤੂ ਦੇ ਦੂਏ ਦੇ ਵਿੱਚ ਰੋਡ ਦੇ ਉੱਤੇ ਇਹ ਭੂਤ ਪ੍ਰੇਤ ਰਾਤ ਨੂੰ ਆਏ ਹੈ, ਭੂਤਨੀ ਜਿਹੜੀ ਹੈਗੀ ਆ ਕਿ ਉਹਨੇ ਘੇਰ ਕੇ ਕੁਝ ਮੋਟਰਸਾਈਕਲ ਚਾਲਕਾਂ ਦੇ ਕੁਝ ਅਟੈਕ ਕੀਤਾ ਜਾਂ ਇਦਾਂ ਦੀ ਗੱਲ ਹੈ। ਸੋ ਅਸੀਂ ਤੁਹਾਨੂੰ ਨਾਲ ਹੀ ਨਾਲ ਇਨਸਰਟ ਦਿਖਾਵਾਂਗੇ ਵੀ ਕਿ ਉਹ ਭੂਤ ਪ੍ਰੇਤਾਂ ਵਾਲੀ ਕਿਹੜੀ ਵੀਡੀਓ ਜਿਹੜੀ ਵਾਇਰਲ ਹੋਈ ਹੈ। ਉਦੋਂ ਤੱਕ ਅਸੀਂ ਗੱਲਬਾਤ ਕਰਨੀ ਚਾਹਾਂਗੇ। ਸਾਡੇ ਨਾਲ ਇਸ ਵੇਲੇ ਸਾਰੇ ਤਲਵੰਡੀ ਫੱਤੂ ਦੇ ਜਿਹੜੇ ਨੌਜਵਾਨ ਇਕੱਠੇ ਹੋਏ ਆ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਸਾਡੇ ਪਿੰਡ ਦੀ ਬਦਨਾਮੀ ਬਹੁਤ ਹੋਈ ਹੈ ਕਿ ਮਤਲਬ ਸਾਡੇ ਪਿੰਡ ਨੂੰ ਸਾਡੇ ਬੱਚੇ ਡਰੇ ਹੋਏ ਆ। ਸੋ ਅਸੀਂ ਇਹਨਾਂ ਨਾਲ ਹੀ ਗੱਲ ਕਰਾਂਗੇ ਕਿ ਕਹਿਣਾ ਕੀ ਚਾਹੁੰਦੇ। ਸਾਨੂੰ ਇਹਨੀ ਫੋਨ ਕਰਕੇ ਸੱਦਿਆ ਕਿ ਸਾਡਾ ਸਪਸ਼ਟ ਕੀਤਾ ਜਾਵੇ ਕਿ ਸਾਡੇ ਕੋਲੇ ਅਜਿਹੀ ਕੋਈ ਗੱਲਬਾਤ ਨਹੀਂ ਹੈ। ਆਪਣੇ ਸਾਰੇ ਦਰਸ਼ਕਾਂ ਨੂੰ ਹੋਰ ਇੱਕ ਜਾਣਕਾਰੀ ਦੇਣੀ ਚਾਹੁੰਦਾ ਹਾਂ, ਕਿਉਂਕਿ ਅੱਜ ਕੱਲ੍ਹ ਜਿਹੜੀ ਜਦੋਂ ਰੱਖੜੀਆਂ ਦਾ ਸਮਾਂ ਹੁੰਦਾ ਹੈ ਤੇ ਕੋਈ ਨਾ ਕੋਈ ਸ਼ੋਸ਼ਾ ਛੱਡਿਆ ਜਾਂਦਾ ਹੈ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ, ਪਿਛਲੀਆਂ ਵਾਰੀ ਜਾਂ ਪਿਛਲੇ ਸਾਲਾਂ ਦੇ ਵਿੱਚ ਕਿਤੇ ਤਾਂ ਉਹ ਬੀਬੀਆਂ ਹਰੇ ਰੰਗ ਦੀਆਂ ਵੰਗਾਂ ਪਾਉਣ ਲੱਗ ਪੈਂਦੀਆਂ ਤੇ ਕਿਤੇ ਕਹਿੰਦੀਆਂ ਕਿ ਜੀ 4 ਵਜੇ ਰੱਖੜੀਆਂ ਖੁਲਵਾ ਦਿਓ, ਕਿਤੇ ਕੋਈ ਕਹੀ ਜਾਂਦਾ ਭਾਣਜਿਆਂ ਨੂੰ ਦੁੱਧ ਪਿਲਾ ਕੇ ਆਓ, ਤੇ ਕਿਤੇ ਕੁਛ ਇਦਾਂ ਦੀ ਮਤਲਬ ਇਦਾਂ ਦੀਆਂ ਸ਼ਰਾਰਤਾਂ ਲੋਕ ਇਸ ਟਾਈਮ ਕਰਦੇ ਆ, ਜਿਸ ਕਰਕੇ PB Today ਦੀ ਟੀਮ ਵੱਲੋਂ ਵੀ ਤੁਹਾਨੂੰ ਬੇਨਤੀ ਕੀਤੀ ਜਾਂਦੀ ਸਾਰੇ ਦਰਸ਼ਕਾਂ ਨੂੰ ਕਿ ਅਜਿਹਾ ਕੁਝ ਨਹੀਂ ਹੈ। ਅਸੀਂ ਸਾਰੀ ਪੁੱਛ ਪੜਤਾਲ ਕਰ ਲਈ ਹੈ। ਅਸੀਂ ਕੱਲ੍ਹ ਦੇ ਸਾਰੇ ਪਾਸੇ, ਅਸੀਂ ਸਾਰੇ ਪੰਜਾਬ ਦੇ ਵਿੱਚ ਟੈਲੀਫੋਨਾਂ ਤੇ ਪੱਤਰਕਾਰਾਂ ਰਾਹੀਂ ਜਿਹੜੇ ਹੈਗੇ ਆ ਇਸ ਗੱਲ ਦੀ ਪੁਸ਼ਟੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਕਿਸੇ ਸ਼ਰਾਰਤੀ ਅਨਸਰ ਦਾ ਕੰਮ ਹੈ, ਸੋ ਇਸ ਨੂੰ ਸ਼ਰਾਰਤ ਹੀ ਸਮਝਿਆ ਜਾਵੇ ਤੇ ਇਸ ਚੀਜ਼ ਤੋਂ ਬਾਹਰ ਨਿਕਲਿਆ ਜਾਵੇ। ਬਹੁਤ ਬਹੁਤ ਧੰਨਵਾਦ।
ਅਸੀਂ ਤਲਵੰਡੀ ਫੱਤੂ ਨਗਰ ਨਿਵਾਸੀ ਅੱਜ ਇੱਕ ਬਹੁਤ ਗੰਭੀਰ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਇੱਥੇ ਇਕੱਠੇ ਹੋਏ ਹਾਂ। ਪਿਛਲੇ 2-3 ਦਿਨ ਤੋਂ ਜੋ ਵੀਡੀਓ ਹਰ ਇੱਕ ਦੇ ਫੋਨ ਦੇ ਵਿੱਚ ਜਿਹੜੀ ਵਾਇਰਲ ਹੋਈ ਹੈ, ਜੋ ਪਹਿਲਾਂ ਤਾਂ ਪਤਾ ਲੱਗਦਾ ਸੀ ਕਿ ਕੋਈ ਕਿਸੇ ਪਿੰਡ ਦਾ ਨਾਮ ਲੈ ਰਿਹਾ ਸੀ, ਕੋਈ ਕਿਸੇ ਪਿੰਡ ਦਾ, ਪਰ ਕੱਲ੍ਹ ਤੋਂ ਜਿਹੜਾ ਜ਼ਿਆਦਾ ਜੋ ਸਾਹਮਣੇ ਆ ਰਿਹਾ ਕਿ ਉਹ ਤਲਵੰਡੀ ਫੱਤੂ ਪਿੰਡ ਦਾ ਨਾਮ ਜਿਹੜਾ ਉਹ ਸਾਹਮਣੇ ਆ ਰਿਹਾ ਹੈ। ਔਰ ਅੱਜ ਇੱਕ ਚੈਨਲ ਤੇ ਵੀ ਇਹ ਵੀਡੀਓ ਚੱਲੀ ਹੈ, ਉਹਦੇ ਵਿੱਚ ਵੀ ਬਕਾਇਦਾ ਤਲਵੰਡੀ ਫੱਤੂ ਲਿਖ ਕੇ ਆ ਰਿਹਾ ਔਰ ਉੱਥੋਂ ਦੀ ਉਹ ਵੀਡੀਓ ਦੱਸੀ ਜਾ ਰਹੀ ਹੈ ਤੇ ਉਹਦੀ ਜਾਣਕਾਰੀ ਦੇਣ ਲਈ, ਉਹਦਾ ਸਪਸ਼ਟੀਕਰਨ ਦੇਣ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਔਰ ਜਿਹਦਾ ਨੁਕਸਾਨ ਸਾਨੂੰ ਇਹ ਹੋਇਆ ਕਿ ਖਾਸ ਕਰਕੇ ਸਾਡੇ ਪਿੰਡ ਦੇ ਬਜ਼ੁਰਗ ਔਰ ਬੱਚੇ, ਉਹਨਾਂ ਦੇ ਵਿੱਚ ਬੜਾ ਸਹਿਮ ਦਾ ਮਾਹੌਲ ਜਿਹੜਾ ਪੈਦਾ ਹੋਇਆ ਔਰ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ, ਇਲਾਕੇ ਦੇ ਵਿੱਚੋਂ ਔਰ ਤਲਵੰਡੀ ਫੱਤੂ ਪਿੰਡ ਦੇ ਨਾਲ ਜਿਨ੍ਹਾਂ ਦਾ ਵੀ ਦੂਰ ਦੁਰੇਡੇ ਰਿਸ਼ਤੇਦਾਰੀ ਤੌਰ ਤੇ ਜਿਨ੍ਹਾਂ ਦਾ ਇਸ ਪਿੰਡ ਦੇ ਨਾਲ ਸੰਬੰਧ ਜੁੜਿਆ ਆ, ਉਹਨਾਂ ਵੱਲੋਂ ਸਾਰੇ ਨੌਜਵਾਨਾਂ ਦੇ, ਈਵਨ ਕਿ ਮੇਰੇ ਵੀ, ਹਰੇਕ ਦੇ ਫੋਨ ਦੇ ਉੱਪਰ ਬਾਰ-ਬਾਰ ਫੋਨ ਆ ਰਹੇ ਆ ਔਰ ਉਹਦੀ ਜਾਣਕਾਰੀ ਲਈ ਜਾ ਰਹੀ ਹੈ, ਕਿਉਂਕਿ ਇਹ ਜਿਹੜੀ ਵੀਡੀਓ ਹੈ ਉਹ ਅੱਗ ਵਾਂਗ ਫੈਲੀ ਹੋਈ ਹੈ। ਸਾਰੇ ਲੋਕੀ ਉਹਦੀ ਜਾਣਕਾਰੀ ਲੈਣ ਲਈ ਸਾਨੂੰ ਹਰ ਇੱਕ ਨੂੰ ਫੋਨ ਕਰ ਰਹੇ ਆ। ਔਰ ਇੱਥੇ ਮੈਂ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਪਹਿਲੀ ਤਾਂ ਗੱਲ ਇਹ ਵੀਡੀਓ ਸਾਡੇ ਪਿੰਡ ਦੀ ਹੈ ਹੀ ਨਹੀਂ, ਤਲਵੰਡੀ ਫੱਤੂ ਦੀ ਇਹ ਵੀਡੀਓ ਨਹੀਂ ਹੈ। ਔਰ ਦੂਜੀ ਗੱਲ, ਕਿਤੇ ਦੀ ਵੀ ਹੋਵੇ, ਪਰ ਇਹ ਵੀਡੀਓ ਦੇ ਵਿੱਚ ਇੱਕ ਪੈਸੇ ਦੀ ਵੀ ਸੱਚਾਈ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ। ਚ ਇੱਦਾਂ ਦੀ ਕੋਈ ਗੱਲ ਨਹੀਂ ਹੈ। ਉਸ ਵੀਡੀਓ ਨੂੰ ਮੈਂ ਵੀ ਦੇਖਿਆ ਹੈ, ਸਾਰਿਆਂ ਨੇ ਦੇਖਿਆ ਹੈ, ਤੁਸੀਂ ਵੀ ਦੇਖਿਆ ਹੋਵੇਗਾ। ਉਸ ਵੀਡੀਓ ਨੂੰ ਤੁਸੀਂ ਦੇਖੋ, ਕਿਤੇ ਵੀ ਕੋਈ ਤਲਵੰਡੀ ਫੱਤੂ ਦਾ ਕੋਈ ਬੋਰਡ ਜਾਂ ਕੋਈ ਸਾਈਨ ਕਿਸੇ ਵੀ ਤਰ੍ਹਾਂ ਦਾ ਕੁਛ ਨਜ਼ਰ ਨਹੀਂ ਆ ਰਿਹਾ। ਉਹਦੇ ਵਿੱਚ ਜੋ ਬੋਲਿਆ ਜਾ ਰਿਹਾ ਹੈ, ਉਹਦੇ ਵਿੱਚ ਕਿਤੇ ਵੀ ਇਹ ਨਜ਼ਰ ਨਹੀਂ ਆ ਰਿਹਾ ਕਿ ਉਹ ਤਲਵੰਡੀ ਫੱਤੂ ਘੁੰਮ ਰਹੇ ਆ ਬੰਦੇ ਜਿਨ੍ਹਾਂ ਵੱਲੋਂ ਇਹ ਵੀਡੀਓ। ਸਾਨੂੰ ਤਾਂ ਬਿਲਕੁਲ ਇਹ ਸ਼ਰਾਰਤ ਲੱਗਦੀ ਹੈ। ਔਰ ਕਿਉਂਕਿ ਕਦੇ ਵੀ ਕਿਸੇ ਨਾਲ ਇੱਦਾਂ ਦਾ ਕੋਈ ਹਾਦਸਾ ਵੀ ਹੋ ਜਾਵੇ ਬਾਈ ਦੀ ਵੇ 1%, ਤਾਂ ਕਿਸੇ ਦੀ ਇੰਨੀ ਹਿੰਮਤ ਨਹੀਂ ਪੈਂਦੀ ਕਿ ਉਹ ਸਾਹਮਣੇ ਵੀਡੀਓ ਬਣਾ ਲਏ। ਔਰ ਮੈਂ PB Today ਦੇ ਪੱਤਰਕਾਰਾਂ ਦਾ ਧੰਨਵਾਦ ਕਰਦਾ, ਜਿਹੜੇ ਸਾਡੀ ਬੇਨਤੀ ਨੂੰ ਮੰਨ ਕੇ ਇੱਥੇ ਸਾਡਾ ਸਪਸ਼ਟੀਕਰਨ ਲੈਣ ਦੇ ਲਈ ਇੱਥੇ ਪਹੁੰਚੇ ਨੇ। ਆਪ ਜੀ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਦਲਬੀਰ ਮਾਲ, ਤਰਕਸ਼ੀਲ ਮੈਂਬਰ, ਪਿੰਡ ਮਾਲਪੁਰ ਤੋਂ ਬੋਲ ਰਿਹਾ। ਆ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ ਕਿ ਭੂਤਾਂ ਪ੍ਰੇਤਾਂ ਵਾਲੀ, ਉਹ ਬਿਲਕੁਲ ਫੇਕ ਹੈ। ਲੋਕਾਂ 'ਚ ਭਰਮ ਫੈਲਾਉਣ ਲਈ ਫੈਲਾਈ ਜਾ ਰਹੀ ਆ। ਅੱਜ ਕੱਲ੍ਹ ਦੇ ਵਿਗਿਆਨਕ ਯੁੱਗ ਵਿੱਚ ਇਹਦੀ ਕੋਈ ਮਾਨਤਾ ਨਹੀਂ ਦੇਣੀ ਚਾਹੀਦੀ ਔਰ ਜਿਨ੍ਹਾਂ ਲੋਕਾਂ ਨੇ ਇਹ ਫੈਲਾਈ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਜੇ ਇਹ ਸਿੱਧ ਕਰ ਦੇਣ ਕਿ ਭੂਤ ਪ੍ਰੇਤ ਹੁੰਦੇ ਆ, ਤਰਕਸ਼ੀਲ ਸੁਸਾਇਟੀ 5 ਲੱਖ ਦਾ ਇਨਾਮ ਦੇਵੇ। ਧੰਨਵਾਦ।
ਮੈਂ ਡਾਕਟਰ ਅਸ਼ੋਕ ਰਾਪੜ, ਤਰਕਸ਼ੀਲ ਸੁਸਾਇਟੀ ਪੰਜਾਬ ਤੋਂ ਹਾਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਪਿਛਲੇ ਦਿਨਾਂ ਤੋਂ ਦੋਸਤੋ, ਜਿਹੜੀ ਸੋਸ਼ਲ ਮੀਡੀਆ ਤੇ ਇੱਕ ਚੁੜੇਲ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਸੰਬੰਧ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਇਹ ਬਹੁਤ ਹਾਸੋਹੀਣੀ ਗੱਲ ਹੈ ਕਿ 2024 ਚੱਲਦਾ ਆ, ਅੱਜ ਦੇ ਵਿਗਿਆਨਿਕ ਯੁੱਗ ਦੇ ਵਿੱਚ, ਆਧੁਨਿਕ ਯੁੱਗ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਐਗਜ਼ਿਸਟ ਨਹੀਂ ਕਰਦੀਆਂ। ਸਾਨੂੰ ਲੱਗਦਾ ਕਿ ਇਹਦੇ ਪਿੱਛੇ ਜਾਂ ਤਾਂ ਕੋਈ ਸ਼ਰਾਰਤੀ ਅਨਸਰ ਹੋਣਗੇ ਜਾਂ ਇਹ ਚੋਰ ਲੁਟੇਰਿਆਂ ਦਾ ਗਰੋਹ ਵੀ ਹੋ ਸਕਦਾ, ਜਾਂ ਅੱਜ ਕੱਲ੍ਹ ਕੁਛ ਯੂਟਿਊਬਰ ਇਸ ਤਰ੍ਹਾਂ ਹੀ ਕੰਟੈਂਟ ਬਣਾਉਂਦੇ ਆ ਕਿ ਆਪਣੇ ਵਿਊ ਲੈਣ ਦੇ ਲਈ ਇਸ ਤਰ੍ਹਾਂ ਵੀਡੀਓ ਬਣਾਉਂਦੇ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਦਾ ਪਰਦਾਫਾਸ਼ ਕਰਕੇ ਇਹਨਾਂ ਨੂੰ ਰੋਕਿਆ ਜਾਵੇ ਤੇ ਅੰਧ ਵਿਸ਼ਵਾਸ ਫੈਲਾਉਣ ਤੋਂ ਬਚਾਇਆ ਜਾਵੇ। ਤੇ ਜੇ ਕਿਸੇ ਨੂੰ ਫਿਰ ਵੀ ਲੱਗਦਾ ਹੈ ਕਿ ਇਸ ਤਰ੍ਹਾਂ ਚੀਜ਼ਾਂ ਇਸ ਦੁਨੀਆ ਵਿੱਚ ਅੱਜ ਦੇ ਦੌਰ ਦੇ ਵਿੱਚ ਐਗਜ਼ਿਸਟ ਕਰਦੀਆਂ, ਤਾਂ ਤਰਕਸ਼ੀਲ ਸੁਸਾਇਟੀ ਨੇ ਇਹਦੇ ਉੱਤੇ ਲੱਖਾਂ ਰੁਪਏ ਦਾ ਇਨਾਮ ਰੱਖਿਆ ਹੈ, ਜੋ ਕੋਈ ਵੀ ਸਾਬਤ ਕਰਦਾ ਉਹ ਜਿੱਤ ਸਕਦਾ।